ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਕਿਸੇ ਵੀ ਵਿਅਕਤੀ ਦਾ ਜੇਕਰ ਕੋਈ ਆਧਾਰ card, voter card, driving licence ਜਾਂ ਗੱਡੀ ਦੀ ਆਰ ਸੀ ਵਗੈਰਾ ਟੁੱਟ ਜਾਂਦੀ ਹੈ ਜਾਂ ਗੁੰਮ ਜਾਂਦੀ ਹੈ, ਤਾਂ ਉਹ ਦੁਬਾਰਾ ਕਢਵਾਉਣ ਲਈ ਕਿਤੇ ਵੀ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ, ਸਾਡੇ ਕੋਲੋਂ ਡੁਪਲੀਕੇਟ ਕਾਪੀ ਕਢਵਾ ਸਕਦੇ ਹੋ। ਜਾਂ ਕਿਸੇ ਦਾ ਆਧਾਰ ਕਾਰਡ ਜਾਂ ਵੋਟਰ ਕਾਰਡ, ਪੈਨ ਕਾਰਡ ਗੁੰਮ ਹੋ ਗਿਆ, ਰੀਪ੍ਰਿੰਟ ਕਰਨਾ, ਤਾਂ ਉਹ ਸਾਡੇ ਕੋਲੇ ਪਲਾਸਟਿਕ ਵਾਲਾ ਕਾਰਡ ਕਢਵਾ ਸਕਦਾ ਸਕਦੇ ਹੋ। ਡਰਾਈਵਿੰਗ ਲਾਈਸੰਸ, ਵੋਟਰ ਕਾਰਡ, ਆਧਾਰ ਕਾਰਡ ਸਾਰੇ ਪੀ ਵੀ ਸੀ ਪ੍ਰਿੰਟ ਨਿਕਲੇ ਹੋਏ ਹਨ, ਜੋ ਕਿ ਪਲਾਸਟਿਕ ਦੇ ਹਨ, ਜਿਵੇਂ ਕਿ ਓਰੀਜਨਲ ਦਫ਼ਤਰ ਵੱਲੋਂ ਕੱਢੇ ਜਾਂਦੇ ਹਨ। ਕਿਸੇ ਵੀ ਹੋਰ ਪ੍ਰਕਾਰ ਦਾ ਕੋਈ ਆਈਡੀ ਕਾਰਡ, ਜਿਵੇਂ ਸਕੂਲ, ਕਾਲਜ ਵਗੈਰਾ ਦਾ ਆਈਡੀ ਕਾਰਡ ਖਰਾਬ ਹੋ ਜਾਂਦਾ, ਦੁਬਾਰਾ ਰੀਪ੍ਰਿੰਟ ਕਢਵਾਉਣਾ ਹੈ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡੀਆਂ ਦੋ ਬ੍ਰਾਂਚਾਂ ਹਨ, ਇੱਕ ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਅਤੇ ਦੂਸਰੀ ਪਿੰਡ ਫੱਤਾ ਮਲੂਕਾ ਵਿਖੇ ਹੈ। ਕਿਸੇ ਵੀ ਵਿਅਕਤੀ ਨੇ ਆਪਣਾ ਕੋਈ ਵੀ ਪੀ ਵੀ ਸੀ ਪ੍ਰਿੰਟ ਕਢਵਾਉਣਾ ਹੋਵੇ ਤਾਂ ਸਾਡੇ ਨਾਲ ਹੇਠਾਂ ਦਿੱਤੇ ਨੰਬਰ 'ਤੇ ਕੰਟੈਕਟ ਕਰ ਸਕਦਾ ਜਾਂ ਸਾਡੇ ਦਫ਼ਤਰਾਂ ਵਿੱਚ ਵਿਜ਼ਿਟ ਕਰ ਸਕਦਾ ਹੈ। ਧੰਨਵਾਦ ਜੀ।